ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਰੋਜ਼ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੂਟ। ਇਹ ਆਪਣੇ ਅੱਜ ਦੇ ਜਿਹੜੇ ਹੈਗੀ ਵੀਡੀਓ ਡਾਰਕ ਸੂਟਸ ਤੇ ਹੈ ਜੀ। ਇਹ ਆਪਣੀ ਡਾਰਕ ਸੂਟ ਵਾਲੀ ਲਾਸਟ ਵੀਡੀਓ ਹੈਗੀ। ਇਸ ਤੋਂ ਬਾਅਦ ਜਿਵੇਂ ਆਪਣੇ ਸਾਰੇ ਸਮਰ ਦੇ ਸਟਾਰਟ ਹੋ ਜਾਣਗੇ। ਇਹ ਆਪਾਂ ਡਾਰਕ ਸੂਟ ਦੇ ਜਿਹੜੇ ਕਲਰ ਦੇ ਜਿਹੜੇ ਸੂਟ ਨੇ, ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਵਿੱਚ ਦੇ ਰਹੇ ਹੈਗੇ, ਸੋ ਤੁਸੀਂ ਲੈ ਸਕਦੇ ਹੋਗੇ। ਇਹ ਲਾਸਟ ਵੀਡੀਓ ਆਪਣੀ ਡਾਰਕ ਸੂਟਸ ਦੀ। ਉਸ ਤੋਂ ਬਾਅਦ ਆਪਣਾ ਸਮਰ, ਯਾਨੀ ਕਿ ਸਮਰ ਦੇ ਕਲੈਕਸ਼ਨ ਸਟਾਰਟ ਹੋ ਜਾਵੇਗੀ ਜੀ। ਇਹ ਆਪਣਾ ਸੂਟ ਹੈਗਾ ਜੀ ਮੈਰੂਨ ਕਲਰ ਦੇ ਵਿੱਚ ਐਂਡ ਇਹ ਹੈਗਾ ਸਿਲਕ ਦੇ ਉੱਪਰ ਰੈਡੀ ਹੋਇਆ। ਬਾਦਲਾ ਵਰਕ ਆ ਜਾਂਦਾ, ਫਰੰਟ ਤੇ ਹੈਵੀ ਵਰਕ ਆਊਗਾ ਜੀ। ਅੱਜ ਦੇ ਸੂਟ ਅਸੀਂ ਬਹੁਤ ਘੱਟ ਰੇਂਜ ਵਿੱਚ ਦੇ ਰਹੇ ਹਾਂ, ਜਿਨ੍ਹਾਂ ਭੈਣਾਂ ਨੇ ਵੀ ਲੈਣੇ ਹੋਏ ਤੇ ਲੈ ਸਕਦੇ ਨੇ ਜੀ। ਸੋ ਇਸ ਤਰ੍ਹਾਂ ਇਸ ਦੀ ਐਮਬ੍ਰੋਇਡਰੀ ਆ ਜਾਂਦੀ ਹੈ, ਨੀਚੇ ਘੇਰਾ ਬਣਿਆ ਹੋਇਆ, ਪੈਨਲ ਆ ਜਾਂਦਾ, ਮਹਿਰੂਨ ਕਲਰ ਦਾ ਇਹ ਸਟੱਫ ਹੈ ਜੀ। ਐਂਡ ਇਹ ਜੇ ਜੋ ਕਲਰ, ਜੋ ਸਟੱਫ ਹੈਗਾ, ਉਹ ਸਿਲਕ ਹੈਗਾ, ਗਾਵਾੜੀਨ ਸਿਲਕ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਸਾਰੀ ਕੀਤੀ ਹੋਈ ਹੈਗੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਅਸੀਂ ਇਹ ਐਮਬ੍ਰੋਇਡਰੀ ਦਿੱਤੀ ਹੋਈ ਹੈ ਜੀ। ਐਂਡ ਇਹ ਸੂਟ ਦਾ ਅਸੀਂ ਪ੍ਰਾਈਸ ਬਹੁਤ ਜੈਨੂਅਨ ਰੱਖ ਰਹੇ ਹੈਗੇ, ਸਿਰਫ 2200। 2200 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਵਿੱਚ ਕੋਲੋਂ ਜੀ। ਇਸ ਦੇ ਵਿੱਚ ਸਾਡੇ ਕੋਲ ਇੱਕ ਯੈਲੋ ਕਲਰ ਵੀ ਅਵੇਲੇਬਲ ਹੈ। ਇਹ ਆਪਣਾ ਕਰੇਪ ਦੇ ਉੱਪਰ ਰੈਡੀ ਹੋਇਆ ਹੋਇਆ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਪਿਕ ਕਰ ਸਕਦੇ ਹੋਗੇ ਜੀ। ਯੈਲੋ ਕਲਰ ਦਾ ਐਂਡ ਮੈਰੂਨ ਦਾ ਇਹ ਆ ਜਾਂਦਾ ਜੀ। ਸੇਮ ਐਮਬ੍ਰੋਇਡਰੀ ਆ ਜਾਂਦੀ ਹੈਗੀ। ਬਹੁਤ ਹੀ ਪਿਆਰਾ ਇਸ ਤੇ ਵਰਕ ਹੋਇਆ ਹੋਇਆ ਹੈਗਾ। ਨੀਚੇ ਘੇਰਾ ਆ ਗਿਆ, ਉੱਪਰ ਇਸ ਤਰ੍ਹਾਂ ਪੈਨਲ ਪਿਆ ਹੋਇਆ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਹੈਗੀ। ਇਹ ਆਪਣਾ ਕਰੇਪ ਤੇ ਆ ਜਾਂਦਾ ਐਂਡ ਸੇਮ ਇਸ ਦੀ ਬਾਜੂ ਤੇ ਆ ਜਾਂਦਾ ਜੀ। ਬਹੁਤ ਹੀ ਸੋਹਣਾ। ਇਹ ਸੂਟ ਦਾ ਪ੍ਰਾਈਸ ਵੀ ਸੇਮ ਹੈ ਜੀ, 2200। 2200 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਆਪਣਾ, ਇਹ ਆਪਣਾ ਮਹਿੰਦੀ ਸ਼ੇਡ ਦੇ ਉੱਪਰ ਬਣਿਆ ਹੋਇਆ ਬਹੁਤ ਹੀ ਪਿਆਰਾ ਸੂਟ ਹੈਗਾ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਆਪਣਾ ਤੇ ਇਹ ਵੀ ਅਸੀਂ ਹੁਣ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ। ਸੈਂਟਰ ਪੈਨਲ ਆ ਜਾਂਦਾ ਜੀ, ਨੀਚੇ ਇਸ ਤਰ੍ਹਾਂ ਘੇਰਾ ਬਣਿਆ ਹੋਇਆ ਹੈਗਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਦੀ ਇਹ ਐਮਬ੍ਰੋਇਡਰੀ ਆ ਜਾਏਗੀ ਜੀ, ਬਹੁਤ ਹੀ ਸੋਹਣੀ ਐਮਬ੍ਰੋਇਡਰੀ। ਐਂਡ ਇਸ ਦੀ ਬਾਟਮ ਤੇ ਵੀ ਵਰਕ ਆ ਜਾਂਦਾ। ਇਹ ਵਰਕ ਇਸ ਦੀ ਬਾਟਮ ਤੇ ਆ ਜਾਏਗਾ ਜੀ ਤੇ ਬਹੁਤ ਹੀ ਪਿਆਰਾ ਇਸ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਐਂਡ ਇਹ ਸੂਟ ਵੀ ਤੁਸੀਂ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਸਕਦੇ ਹੋ ਜੀ। ਸਿਰਫ 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਇਹਦੇ ਕੋਲ ਇਸ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਇੱਕ ਬਲੂ ਕਲਰ ਵੀ ਅਵੇਲੇਬਲ ਹੈ ਜੀ, ਬਹੁਤ ਹੀ ਸੋਹਣਾ। ਇਹ ਨੇਵੀ ਬਲੂ ਆ ਜਾਂਦਾ ਜੀ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਇਸ ਤੇ ਵੀ ਬਹੁਤ ਸੋਹਣੀ ਲੱਗ ਰਹੀ ਹੈ। ਨੇਵੀ ਬਲੂ ਦੇ ਉੱਪਰ ਨੀਚੇ ਘੇਰਾ ਆ ਗਿਆ, ਪੈਨਲ ਆ ਗਿਆ ਜੀ। ਐਂਡ ਜੋ ਬਾਜੂ ਹੈ, ਬਾਜੂ ਦੇ ਉੱਪਰ ਸੇਮ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਏਗੀ। ਐਂਡ ਜੋ ਇਸ ਦੀ ਬਾਟਮ ਹੈ, ਬਾਟਮ ਦੇ ਉੱਪਰ ਸੇਮ ਜੋ ਮੈਂ ਪਹਿਲਾਂ ਸੂਟ ਦਿਖਾਇਆ ਸੀ, ਉਸੇ ਤਰ੍ਹਾਂ ਦੀ ਐਮਬ੍ਰੋਇਡਰੀ ਇਸ ਤੇ ਆ ਜਾਏਗੀ। ਇਹ ਸੂਟ ਦਾ ਵੀ ਪ੍ਰਾਈਸ ਸੇਮ 2500, 2500 ਦੇ ਰੇਂਜ ਵਿੱਚ ਲੈ ਸਕਦੇ ਹੋ। ਸੈਕੰਡ ਕਲਰ ਐਂਡ ਇੱਕ ਕਲਰ ਇਸ ਦੇ ਵਿੱਚ ਹੋਰ ਅਵੇਲੇਬਲ ਹੈ ਜੀ, ਉਹ ਇਹ ਵਾਲਾ ਕਲਰ ਆ ਜਾਂਦਾ ਹੈਗਾ। ਇਹ ਆਪਣਾ ਹਲਕੀ ਜਿਹੀ ਸ਼ਾਈਨ ਵਾਲੀ ਸਟੱਫ ਤੇ ਬਣਿਆ ਹੋਇਆ ਹੈਗਾ। ਬਹੁਤ ਹੀ ਸੋਹਣਾ ਇਸ ਦਾ ਕਲਰ ਆ ਜਾਂਦਾ ਜੀ। ਇਸ ਤਰ੍ਹਾਂ ਦਾ ਇਸ ਦਾ ਕਲਰ ਆ ਗਿਆ, ਪੈਨਲ ਆ ਗਿਆ, ਘੇਰਾ ਆ ਗਿਆ, ਪੈਨਲ ਆ ਜਾਂਦਾ ਜੀ। ਸੇਮ ਇਸ ਤੇ ਵੀ ਉਸ ਤਰ੍ਹਾਂ ਹੀ ਐਮਬ੍ਰੋਇਡਰੀ ਹੋਏਗੀ, ਬਾਜੂ ਐਂਡ ਬਾਟਮ ਦੇ ਉੱਪਰ ਆ ਜਾਂਦੀ ਹੈ ਜੀ। ਇਹ ਸੂਟ ਦਾ ਵੀ ਆਪਾਂ ਪ੍ਰਾਈਸ ਸੇਮ ਰੱਖਿਆ ਹੋਇਆ ਹੈਗਾ ਜੀ, 2500। 2500 ਦੀ ਰੇਂਜ ਵਿੱਚ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਿਕ ਕਰ ਸਕਦੇ ਹੋ ਜੀ। ਇੱਕ ਇਹ ਕਲਰ ਆ ਗਿਆ, ਨੈਕਸਟ ਬਲੂ ਆ ਗਿਆ ਆਪਣੇ ਕੋਲ, ਨੇਵੀ, ਐਂਡ ਥਰਡ ਆਪਣੇ ਕੋਲੇ ਮਹਿੰਦੀ ਗ੍ਰੀਨ ਆ ਗਿਆ ਜੀ।
ਉਸ ਤੋਂ ਬਾਅਦ ਨੈਕਸਟ ਹੈਗਾ ਜੀ, ਇਹ ਜਾਰਜਟ ਤੇ ਰੈਡੀ ਹੋਇਆ ਹੋਇਆ, ਆਰੀ ਵਰਕ ਵਿੱਚ ਆ ਜਾਂਦਾ। ਇਸ ਤਰ੍ਹਾਂ ਘੇਰੇ ਤੇ ਵਰਕ ਆ ਜਾਊਗਾ ਜੀ, ਪੈਨਲ ਆ ਜਾਂਦਾ ਬਹੁਤ ਹੀ ਪਿਆਰਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਅਸੀਂ ਇਹ ਵਰਕ ਦਿੱਤਾ ਹੋਇਆ ਜੀ, ਬਹੁਤ ਹੀ ਸੋਹਣਾ। ਐਂਡ ਜਾਰਜਟ ਤੇ ਇਹ ਰੈਡੀ ਹੋਇਆ ਹੋਇਆ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਰੱਖਿਆ ਹੋਇਆ ਜੀ, ਸਿਰਫ 2500। 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਨੈਕਸਟ ਆਪਣਾ ਯੈਲੋ ਆ ਸੂਟ ਆ ਗਿਆ ਜੀ। ਯੈਲੋ ਦੇ ਵਿੱਚ ਅਸੀਂ ਸੈਂਟਰ ਪੈਨਲ ਦੇ ਵਿੱਚ ਅਸੀਂ ਚੰਦੇਰੀ ਦਾ ਪੈਚ ਪਾਇਆ ਹੋਇਆ ਜੀ, ਬਹੁਤ ਹੀ ਸੋਹਣਾ। ਇਸ ਤਰ੍ਹਾਂ ਪੈਨਲ ਆ ਜਾਊਗਾ ਜੀ, ਦੋਨਾਂ ਸਾਈਡ ਤੇ ਇਸ ਤਰ੍ਹਾਂ ਐਮਬ੍ਰੋਇਡਰੀ ਦਿੱਤੀ ਹੋਈ ਹੈ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣਾ। ਇਸ ਦਾ ਸਾਰਾ ਸੈਂਟਰ ਦੇ ਵਿੱਚ ਆ ਜਾਂਦਾ, ਪੈਚ ਲੱਗਿਆ ਹੋਇਆ ਹੈਗਾ। ਐਂਡ ਸਾਈਡ ਤੇ ਇਸ ਤਰ੍ਹਾਂ ਬਾਦਲਾ ਵਰਕ ਆ ਜਾਏਗਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਵੀ ਇਸ ਤਰ੍ਹਾਂ ਸਾਈਡ ਤੇ ਬੜੇ ਵਾਲਾ ਫਲਾਵਰ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਇਸ ਤੇ ਕੀਤੀ ਹੋਈ ਹੈਗੀ। ਤੇ ਇਹ ਵੀ ਸੂਟ ਤੁਸੀਂ ਜੈਨੂਅਨ ਪ੍ਰਾਈਸ ਦੇ ਵਿੱਚ ਲੈ ਸਕਦੇ ਹੋ ਜੀ, ਬਹੁਤ ਹੀ ਸੋਹਣਾ। ਇਹ ਇਸ ਦੀ ਬਾਟਮ ਬਾਜੂ ਆ ਜਾਏਗੀ ਜੀ, ਬਾਜੂ ਦੇ ਉੱਪਰ ਵੀ ਇਸ ਤਰ੍ਹਾਂ ਬੜੇ ਵਾਲਾ ਫਲਾਵਰ ਦਿੱਤਾ ਹੋਇਆ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਹੈ ਜੀ, ਸਿਰਫ 2200। 2200 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋਗੇ। ਤੇ ਜੋ ਇਸ ਦਾ ਸਟੱਫ ਹੈ, ਉਹ ਆਪਣਾ ਨੈਚੁਰਲ ਕਰੇਪ ਆ ਜਾਂਦਾ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਬਲੂ ਕਲਰ, ਬਹੁਤ ਹੀ ਸੋਹਣਾ। ਐਂਡ ਸੈਂਟਰ ਪੈਨਲ ਆ ਜਾਂਦਾ, ਹਲਕਾ ਹਲਕਾ ਇਸ ਦੇ ਵਿੱਚ ਥ੍ਰੈਡ ਵੀ ਵਰਕ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਂਦੀ ਹੈ ਜੀ, ਬਹੁਤ ਹੀ ਸੋਹਣੀ। ਸੈਂਟਰ ਪੈਨਲ ਆ ਗਿਆ, ਦੋਨਾਂ ਸਾਈਡਸ ਇਸ ਤਰ੍ਹਾਂ ਬੂਟੀਆਂ ਆ ਜਾਣਗੀਆਂ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਦੇ ਇਹ ਵਰਕ ਆ ਜਾਏਗਾ ਜੀ, ਬਹੁਤ ਹੀ ਸੋਹਣਾ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਦੇ ਰਹੇ ਹਾਂਗੇ। ਜਾਰਜਟ ਦਾ ਸਟੱਫ ਆ ਜਾਂਦਾ ਜੀ, ਸਿਰਫ 2600। 2600 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਇਹ ਵੀ ਨੇਵੀ ਬਲੂ ਦੇ ਉੱਤੇ ਆ ਜਾਂਦਾ, ਬਹੁਤ ਹੀ ਸੋਹਣਾ ਇਸ ਦਾ ਕਲਰ ਆ ਜਾਂਦਾ ਐਂਡ ਐਮਬ੍ਰੋਇਡਰੀ ਬਹੁਤ ਸੋਹਣੀ ਆ ਰਹੀ ਹੈ ਜੀ। ਇਹ ਜਿਵੇਂ ਇਸ ਦਾ ਉੱਪਰੋਂ ਨੈਕ ਆ ਗਿਆ ਜੀ, ਪੈਨਲ ਪਾਇਆ ਹੋਇਆ, ਬਹੁਤ ਹੀ ਸੋਹਣਾ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ ਇਸ ਦੇ ਉੱਪਰ। ਐਂਡ ਜੋ ਇਸ ਦੀ ਬਾਜੂ ਹੈਗੀ, ਬਾਜੂ ਦੇ ਉੱਪਰ ਅਸੀਂ ਇਹ ਵਰਕ ਦਿੱਤਾ ਹੋਇਆ ਜੀ, ਨੇਵੀ ਬਲੂ ਕਲਰ ਆ ਜਾਂਦਾ ਜੀ ਇਹ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਜੀ, ਸਿਰਫ 2800। 2800 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਹੈਗਾ ਜੀ ਆਪਣੇ ਕੋਲੇ ਮਰੂਨ ਕਲਰ ਦੇ ਵਿੱਚ। ਇਸ ਦੇ ਉੱਪਰ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ, ਹੈਵੀ ਵਰਕ ਆ ਜਾਂਦਾ ਹੈਗਾ। ਅਸੀਂ ਮਸ਼ੀਨ ਦੇ ਨਾਲ ਇਸ ਦੇ ਵਿੱਚ ਗੋਟਾ ਪੱਤੀ ਦਾ ਵਰਕ ਕੀਤਾ ਹੋਇਆ ਜੀ। ਮੈਂ ਤੁਹਾਨੂੰ ਫਰੰਟ ਲੁੱਕ ਦਿਖਾਉਣੀ ਹੈਗੀ, ਬਹੁਤ ਹੀ ਹੈਵੀ ਵਰਕ ਅਸੀਂ ਕੀਤਾ ਹੋਇਆ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਂਦੀ ਹੈ ਜੀ ਮੈਰੂਨ ਕਲਰ ਦੇ ਉੱਪਰ। ਐਂਡ ਜੋ ਇਸ ਦਾ ਸਟੱਫ ਹੈ, ਉਹ ਨੈਚੁਰਲ ਕਰੇਪ ਆ ਜਾਂਦਾ, ਫਰੰਟ ਦੇ ਉੱਪਰ ਸਾਰੇ ਹੈਵੀ ਵਰਕ ਆ ਜਾਂਦਾ ਜੀ। ਐਂਡ ਬਾਜੂ ਹੈ ਜੀ, ਬਾਜੂ ਇਸ ਦੀ ਇਹ ਆ ਜਾਏਗੀ ਜੀ, ਬਹੁਤ ਹੀ ਪਿਆਰੀ। ਤੇ ਮੈਂ ਨਜ਼ਦੀਕ ਤੋਂ ਵੀ ਕੰਮ ਦਿਖਾ ਦਿੰਦੀ ਹਾਂ, ਬਹੁਤ ਹੀ ਸੋਹਣਾ ਇਸ ਤਰ੍ਹਾਂ ਕੰਮ ਕੀਤਾ ਹੋਇਆ ਗੋਟਾ ਪੱਤੀ ਤੇ ਬਾਦਲੇ ਦਾ ਤੇ ਗੋਟਾ ਆ ਜਾਂਦਾ ਇਸ ਦੇ ਵਿੱਚ, ਬਹੁਤ ਹੀ ਸੋਹਣਾ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਦੇ ਰਹੇ ਹਾਂ, ਸਿਰਫ 2200। 2200 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ, ਨੈਚੁਰਲ ਕਰੇਪ ਤੇ ਬਣਿਆ ਹੋਇਆ। ਅੱਜ ਦੇ ਲਈ ਆਪਣੇ ਇਹੀ ਸੂਟ ਸੀਗੇ ਜੀ। ਇਹਨਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਮੇਰੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਮੇਰਾ ਨੰਬਰ ਹੈਗਾ 9646284536 ਹੈ ਜੀ। ਸੋ ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸੂਟ ਕਿੱਦਾਂ ਦੇ ਲੱਗੇ ਜੀ। Thank you ਜੀ, thank you so much.